Hello friends, welcome back to my YouTube channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਲੈ ਕੇ ਆਏ ਆ ਗੈਦਰਿੰਗ ਤੇ, ਯਾਨੀ ਕਿ ਜਿਹੜੇ ਵਾਲ ਪਾਉਣੇ ਹੁੰਦੇ ਆ, ਆਪਾਂ ਖਿੱਚ ਕੇ ਧਾਗਾ ਖਿੱਚ ਕੇ ਵਾਲ ਪਾਉਂਦੇ ਆ, ਉਹਨਾਂ ਦਾ ਤੁਹਾਨੂੰ ਮੈਂ ਅਲੱਗ ਤਰੀਕਾ ਦੱਸੂੰਗੀ ਵੀ ਆਪਾਂ ਬਿਨਾਂ ਧਾਗਾ ਖਿੱਚੇ ਤੋਂ ਵਾਲ ਆ ਜਿਹੜੇ ਕਿਵੇਂ ਪਾ ਸਕਦੇ ਆ। ਆਪਾਂ ਧਾਗਾ ਖਿੱਚਣ 'ਚ ਕਈ ਵਾਰੀ ਜਦੋਂ ਆਪਾਂ ਲੰਬੇ ਕੱਪੜੇ ਤੇ ਪਾਉਣੇ ਤਾਂ ਜਿਹੜਾ ਥ੍ਰੈਡ ਆ ਕਈ ਵਾਰੀ ਟੁੱਟ ਜਾਂਦਾ ਤੇ ਉੱਥੋਂ ਫੇਰ ਆਪਾਂ ਦੁਬਾਰਾ ਸਿਉਣ ਲਾਉਂਦੇ ਆ, ਤੇ ਇਸ ਕਰਕੇ ਜਿਹੜਾ ਆਪਾਂ ਸੌਖਾ ਤਰੀਕਾ ਲੈ ਕੇ ਆਏ ਆ। ਤੇ ਜੇ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਦੇਖਿਓ। ਤੇ ਹੁਣ ਮੈਂ ਤੁਹਾਨੂੰ ਦੱਸਣ ਲੱਗੀ ਆ ਵੀ ਜਿਹੜੇ ਵਾਲ ਆ ਕਿਸ ਤਰੀਕੇ ਨਾਲ ਪੈਂਦੇ ਆ। ਜਿਹੜੇ ਵਾਲ ਆਪਾਂ ਮਸ਼ੀਨ ਤੇ ਹੀ ਪਾਉਣੇ ਆ, ਬਿਨਾਂ ਧਾਗਾ ਖਿੱਚੇ ਤੋਂ ਪਾਉਣੇ ਆ, ਇਸ ਮਸ਼ੀਨ ਤੇ ਹੀ ਆਪਾਂ ਵਾਲ ਪਾਵਾਂਗੇ। ਕਿਸ ਤਰੀਕੇ ਨਾਲ ਪਾਉਣੇ ਆ ਇਹ ਤੁਹਾਨੂੰ ਮੈਂ ਦੱਸਣ ਲੱਗੀ ਆ ਤਰੀਕਾ। ਆਪਾਂ ਜਿਹੜਾ ਥ੍ਰੈਡ ਆ ਇਹ ਵੀ ਅਲੱਗ ਕਲਰ ਦਾ ਲਿਆ ਹੋਇਆ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਸਿਲਾਈ ਹੈ ਜਿਹੜੀ ਕਿਸ ਤਰੀਕੇ ਨਾਲ ਵੱਜਦੀ ਆ। ਇਹ ਆਪਣੇ ਕੋਲੇ ਇਸ ਕੱਪੜੇ ਤੇ ਆਪਾਂ ਤੁਹਾਨੂੰ ਵਾਲ ਪਾ ਕੇ ਦਿਖਾਵਾਂਗੇ। ਤੇ ਹੁਣ ਤੁਸੀਂ ਧਿਆਨ ਨਾਲ ਦੇਖਣਾ ਵੀ ਇਹ ਵਾਲ ਪੈਣੇ ਕਿਸ ਤਰੀਕੇ ਨਾਲ। ਦੇਖੋ ਜੀ, ਆਹ ਆਪਣਾ ਹੈਗਾ ਫੁੱਟ। ਤੁਸੀਂ ਜਿਹੜੀ ਕੋਈ ਵੀ ਨਿਡਲ ਲੈ ਲੈਣੀ ਆ, ਮਸ਼ੀਨ ਵਾਲੀ ਲੈ ਲਓ ਜਾਂ ਸਿੰਪਲ ਲੈ ਲਓ, ਤੇ ਤੁਸੀਂ ਜਿਹੜੀ ਨਿਡਲ ਆ ਇਹਨੂੰ ਆਪਾਂ ਪੈਰ ਦੇ ਵਿੱਚ ਇਸ ਤਰੀਕੇ ਨਾਲ ਅੰਦਰਲੇ ਸਾਈਡ ਪ੍ਰੋਪਰ ਤਰੀਕੇ ਨਾਲ ਤੁਸੀਂ ਅੰਦਰ ਪੂਰਾ ਧੱਕ ਦੇਣਾ ਨੂੰ ਸੂਈ ਨੂੰ ਫੁੱਟ ਦੇ ਅੰਦਰ। ਇਹ ਫੁੱਟ ਜਿਹੜਾ ਆਪਣਾ ਇਸ ਤਰੀਕੇ ਨਾਲ ਹੋ ਜਾਊਗਾ, ਠੀਕ ਹੈ ਜੀ। ਸੂਈ ਨੂੰ ਬਿਲਕੁਲ ਵਧੀਆ ਤਰੀਕੇ ਨਾਲ ਤੁਸੀਂ ਅੰਦਰ ਨੂੰ ਕਰਨਾ ਤਾਂ ਕਿ ਜਿਹੜੀ ਸੂਈ ਆਪਣੀ ਸਿਲਾਈ ਕਰਦੇ ਸਮੇਂ ਨਿਕਲੇ ਨਾ, ਠੀਕ ਹੈ ਜੀ। ਹੁਣ ਤੁਹਾਨੂੰ ਮੈਂ ਇਹ ਤੇ ਵਲ ਪਾ ਕੇ ਦਿਖਾਉਂਗੀ। ਇਹ ਹੈਗਾ ਆਪਣਾ ਕੱਪੜਾ। ਸੂਈ ਲਗਾਉਣ ਤੋਂ ਬਾਅਦ ਤੁਸੀਂ ਇਹਨੂੰ ਪੈਰ ਨੂੰ ਆਪਾਂ ਜਿਹੜਾ ਹੈਗਾ ਥੱਲੇ ਕਰਾਂਗੇ। ਹੁਣ ਦੇਖਿਓ ਤੁਸੀਂ, ਸਿਲਾਈ ਮਾਰ ਕੇ ਤੁਹਾਨੂੰ ਦਿਖਾਉਂਦੀ ਹਾਂ ਮੈਂ। ਪਿੱਛੇ ਪਿੱਛੇ ਦੇਖਿਓ, ਉਵੇਂ ਗੈਦਰਿੰਗ ਬਣਦੀ ਰਹੂਗੀ। ਤੁਸੀਂ ਚਾਹੇ ਬਾਹਾਂ ਤੇ ਪਾਉਣੇ ਆ ਵਲ, ਜਿਵੇਂ ਕਿ ਅੱਜ ਕੱਲ੍ਹ ਡਿਜ਼ਾਈਨਿੰਗ ਚੱਲਦੀ ਹੈ, ਮੂਹਰੇ ਕਫ ਲਗਾਉਣੇ ਆ ਜਾਂ ਫਰੋਕ ਤੇ ਪਾਉਣੇ, ਆਪਾਂ ਚਾਹੁੰਦੇ ਆ ਵੀ ਦੂਜੇ ਵਲ ਚੱਕ ਕੇ ਨਹੀਂ ਪਾਉਣੇ, ਆਪਾਂ ਗੈਦਰਿੰਗ ਵਾਲੇ ਪਾਉਣੇ ਹਨਾ, ਤਾਂ ਤੁਸੀਂ ਇਸ ਤਰੀਕੇ ਨਾਲ ਬੜੇ ਆਸਾਨੀ ਨਾਲ ਵਲ ਪਾ ਸਕਦੇ ਆ। ਤੇ ਇਹਦੇ 'ਚ ਆਪਾਂ ਨੂੰ ਕੋਈ ਧਾਗਾ ਖਿੱਚਣ ਦੀ ਜ਼ਰੂਰਤ ਨਹੀਂ, ਇਹ ਨਹੀਂ ਹੈਗਾ ਵੀ ਥ੍ਰੈਡ ਟੁੱਟ ਜੂਗਾ ਕੁਛ ਵੀ। ਦੇਖੋ ਜੀ, ਆਪਾਂ ਵਾਲ ਪਾ ਲਏ ਆ ਇਸ ਤਰੀਕੇ ਨਾਲ। ਇਹ ਤੁਸੀਂ ਜਿਵੇਂ ਵੀ ਫਰੋਕ ਤੇ ਚਾਹੋ, ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟੀ ਹਾਂ, ਜਿੱਥੇ ਵੀ ਆਪਾਂ ਡਿਜ਼ਾਈਨਿੰਗ ਕਰਨੀ ਗੈਦਰਿੰਗ ਵਾਲੀ, ਤਾਂ ਤੁਸੀਂ ਇਸ ਤਰੀਕੇ ਨਾਲ ਵਾਲ ਪਾ ਸਕਦੇ ਆ। ਵਾਲ ਆ ਜਿਹੜੇ ਤੁਹਾਡੇ ਉੱਧੜਨੇ ਨਹੀਂ, ਠੀਕ ਹੈ ਜੀ। ਤੇ ਉਮੀਦ ਕਰਦੀ ਹਾਂ ਵੀ ਤੁਹਾਨੂੰ ਮਤਲਬ ਵੀਡੀਓ ਜ਼ਰੂਰ ਕੰਮ ਆਊਗੀ ਤੁਹਾਡੀ ਕਿਤੇ ਨਾ ਕਿਤੇ। ਤੇ ਮੈਂ ਕਹਿੰਦੀ ਰਹਿੰਦੀ ਹਾਂ ਹਰ ਵੀਡੀਓ 'ਚ ਵੀ ਕਮੈਂਟ ਕਰਕੇ ਦੱਸੋ, ਕਮੈਂਟ, ਪਰ ਕਮੈਂਟ ਤੁਸੀਂ ਕਰਨਾ ਨਹੀਂ ਤਾਂ ਫਿਰ ਵੀ ਮੈਂ ਕਹਿੰਦੀ ਹਾਂ ਵੀ ਕਮੈਂਟ ਕਰ ਦਿਆ ਕਰੋ। ਤੇ ਉਹਦੇ ਨਾਲ ਇੱਕ ਤਾਂ ਹੁੰਦਾ ਆਪਾਂ ਨੂੰ ਲੱਗਦਾ ਵੀ ਹਾਂ ਜੇ ਤੁਸੀਂ ਕਮੈਂਟ ਕਰਕੇ ਦੱਸੋਗੇ ਵੀ ਅਸੀਂ ਆਹ ਕੰਮ ਕਰਕੇ ਦੇਖਿਆ, ਉਹਦਾ ਫਾਇਦਾ ਹੋਇਆ, ਤਾਂ ਮੈਨੂੰ ਉਹ ਚੀਜ਼ ਦਾ ਵੀ ਪਤਾ ਲੱਗੂਗਾ। ਤੇ ਲਾਈਕ ਨਾਲ ਵੀ ਹੁੰਦਾ ਵੀ ਮੈਂ ਜਿਹੜਾ ਕੰਮ ਕੀਤਾ ਉਹ ਤੁਹਾਨੂੰ ਵਧੀਆ ਲੱਗਿਆ, ਲਾਈਕ ਦਾ ਇਹ ਮਤਲਬ ਹੁੰਦਾ। ਤੇ ਲਾਈਕ ਵੀ ਕਰ ਦਿਆ ਕਰੋ। ਤੇ ਜਿਹੜੇ ਨਵੇਂ ਵਿਊਵਰ ਜੁੜੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਇਹੋ ਜਿਹੀਆਂ ਵੀਡੀਓ ਹੋਰ ਛੋਟੀਆਂ ਛੋਟੀਆਂ ਲੈ ਕੇ ਆਉਂਦੇ ਰਹਿੰਦੇ ਆ। Thanks for watching.